ਤੇ ਲੋਕੀ ਸਾਰੇ ਨਕਲੀ ਤਿਲਕ ਲਗਾਉਂਦੇ ਨੇ, ਐਵੇਂ ਸੂਤ ਤੇ ਧਾਗੇ ਵੱਟ ਕੇ ਗਲਾਂ ਵਿੱਚ ਪਾਉਂਦੇ ਨੇ। ਇਹ ਲੋਕੀ ਸਾਰੇ ਨਕਲੀ ਤਿਲਕ ਲਗਾਉਂਦੇ ਨੇ, ਐਵੇਂ ਸੂਤ ਤੇ ਧਾਗੇ ਵੱਟ ਕੇ ਗਲਾਂ ਵਿੱਚ ਪਾਉਂਦੇ ਨੇ। ਉਹਨੇ ਹੱਸਦੀ ਜੰਜੂ ਪਾਏ ਨੀ, ਨਾਜ਼ਰ ਨੂੰ ਬੈੱਡ ਵਿਖਾਏ ਨੀ, ਚੱਲ ਦਰਸ਼ਨ ਕਰ ਲੈ ਜਾ ਕੇ ਉਸ ਨੂਰੀ ਅਵਤਾਰ ਦਾ। ਨੀ ਮਾਏ ਗੁਰੂ ਮੇਰਾ ਰੂਪ ਕਰਤਾਰ ਦਾ, ਨੀ ਮਾਏ ਗੁਰੂ ਮੇਰਾ ਰੂਪ ਅਵਤਾਰ ਦਾ। ਉਹਨੇ ਲੋਕਾਂ ਭਾਣੇ ਰਾਹ ਵਿੱਚ ਕੁੱਲੀ ਪਾਈ ਏ, ਉਹਦੀ ਸੀਸ ਮਹਿਲ ਦੇ ਨਾਲੋਂ ਵੱਧ ਰੋਸ਼ਨਾਈ ਏ। ਉਹਨੇ ਲੋਕਾਂ ਭਾਣੇ ਰਾਹ ਵਿੱਚ ਕੁੱਲੀ ਪਾਈ ਏ, ਉਹਦੀ ਸੀਸ ਮਹਿਲ ਦੇ ਨਾਲੋਂ ਵੱਧ ਰੋਸ਼ਨਾਈ ਏ। ਉਹ ਜੋੜੇ ਨਹੀਂ ਉਹ ਕੱਟਦਾ ਨੀ, ਦੁੱਖ ਜਨਮ ਜਨਮ ਦੇ ਕੱਟਦਾ ਨੀ, ਚੱਲ ਦਰਸ਼ਨ ਕਰ ਲੈ ਜਾ ਕੇ ਉਸ ਨੂਰੀ ਅਵਤਾਰ ਦਾ। ਨੀ ਮਾਏ ਗੁਰੂ ਮੇਰਾ ਰੂਪ ਕਰਤਾਰ ਦਾ, ਨੀ ਮਾਏ ਗੁਰੂ ਮੇਰਾ ਰੂਪ ਅਵਤਾਰ ਦਾ।
ਸਵਰਗਿਆ ਨਰਿੰਦਰ ਬੀਬਾ, ਥੋੜੇ ਛੋਟੇ ਛੋਟੇ ਮੁਖੜੇ ਅੰਤਰਾ ਸਾਹਿਬ ਪੂਰਾ ਗੀਤ ਭਾਜੀ ਮੈਨੂੰ ਗਾ ਲੈਣ ਦਿਓ, ਏਦਾਂ ਨਾ ਕਰਿਆ ਕਰੋ ਹਰ ਵੇਲੇ ਦੋ ਅੰਨਾਂ ਨੂੰ ਟੱਕਰੇ ਰਹਿੰਦੇ ਇਹਨਾਂ ਦੇ। ਹਾਂਜੀ। ਉਹਦੇ ਚਰਨਾਂ ਦੇ ਵਿੱਚ ਮਾਏ ਗੰਗਾ ਵਗਦੀ ਨੀ, ਕੁਛ ਚਾਲਾਂ ਕੋਲੋਂ ਗੱਲ ਝੂਠ ਜੇ ਲੱਗਦੀ ਨੀ। ਉਹਦੇ ਚਰਨਾਂ ਦੇ ਵਿੱਚ ਮਾਏ ਗੰਗਾ ਵਗਦੀ ਏ, ਕੁਛ ਚਾਲਾਂ ਕੋਲੋਂ ਗੱਲ ਝੂਠ ਜੇ ਲੱਗਦੀ ਏ। ਉਹਦੀ ਕੁੰਡ ਦਾ ਅੰਮ੍ਰਿਤ ਪਾਣੀ ਨੀ, ਮੈਂ ਪੀ ਕੇ ਰਮਜ ਪਛਾਣੀ ਨੀ। ਚੱਲ ਦਰਸ਼ਨ ਕਰ ਲੈ ਜਾ ਕੇ ਉਸ ਨੂਰੀ ਅਵਤਾਰ ਦਾ, ਨੀ ਮਾਏ ਗੁਰੂ ਮੇਰਾ ਰੂਪ ਕਰਤਾਰ ਦਾ। ਉਹਦੇ ਦਰ ਤੇ ਸੀਸ ਝੁਕਾਉਂਦੀ ਦੁਨੀਆ ਸਾਰੀ ਏ, ਹੈ ਚਰਨ ਗੁਰਾਇਆਂ ਵਾਲਾ ਉਹਦਾ ਪੁਜਾਰੀ ਏ। ਉਹਦੇ ਦਰ ਤੇ ਸੀਸ ਝੁਕਾਉਂਦੀ ਦੁਨੀਆ ਸਾਰੀ ਏ, ਹੈ ਚਰਨ ਗੁਰਾਇਆਂ ਵਾਲਾ ਉਹਦਾ ਪੁਜਾਰੀ ਏ। ਜਿਹੜਾ ਉਹਦੇ ਦਰ ਤੇ ਆਉਂਦਾ ਨੀ, ਮੂੰਹ ਮੰਗੀਆਂ ਮੁਰਾਦਾਂ ਪਾਉਂਦਾ ਨੀ। ਚੱਲ ਦਰਸ਼ਨ ਕਰ ਲੈ ਜਾ ਕੇ ਉਸ ਨੂਰੀ ਅਵਤਾਰ ਦਾ, ਨੀ ਮਾਏ ਗੁਰੂ ਮੇਰਾ ਰੂਪ ਕਰਤਾਰ ਦਾ, ਨੀ ਮਾਏ ਗੁਰੂ ਮੇਰਾ ਰੂਪ ਅਵਤਾਰ ਦਾ, ਨੀ ਮਾਏ ਗੁਰੂ ਮੇਰਾ ਰੂਪ ਕਰਤਾਰ ਦਾ, ਨੀ ਮਾਏ ਗੁਰੂ ਮੇਰਾ ਰੂਪ ਅਵਤਾਰ ਦਾ।
ਅੰਬੇ ਦਾਤ ਸਭ ਜੀਵਾਂ ਦਾ, ਮਾਤੇ ਪੁੱਤ ਦਾ ਗੂੜਾ ਨਾਤਾ, ਮਾਤੇ ਪੁੱਤ ਦਾ ਗੂੜਾ ਨਾਤਾ, ਖਿੜਿਆ ਰਹਿਣ ਤਲਵਾਰਿਆਂ ਮੇਰੇ ਦਾਤਾ ਜੀ, ਤੇਰੀਆਂ ਰਜਾਈਆਂ ਖੇਡ ਸਾਰੀਆਂ ਮੇਰੇ ਸਤਿਗੁਰੂ ਜੀ, ਤੇਰੀਆਂ ਰਜਾਈਆਂ।
ਆਈ ਜੱਗ ਤੋਂ ਚੰਗੇ ਨੇ ਉਹ ਰੱਬ ਕਿਸੇ ਦਾ ਇੰਜ ਇੱਕ ਜਾਨ ਬਾਬਾ।
ਲੱਭਦੀਆਂ ਨਹੀਂ, ਓ ਗੁਰੂ ਬਾਬੜੀ ਤੋਂ ਬਾਅਦ ਦੁਆਵਾਂ ਲੱਭਦੀਆਂ ਨਹੀਂ ਓ।
ਸ਼ੁਭ ਦਿਹਾੜੇ ਮੌਕੇ ਇਸ ਸਾਲਾਨਾ ਜੋੜ ਮੇਲੇ ਦੀ ਅਗਵਾਈ ਕਰ ਰਹੇ ਸਤਿਕਾਰਯੋਗ ਕੁਲਦੀਪ ਰਤੂ ਜੀ, ਪ੍ਰਧਾਨ ਸਾਹਿਬ ਮੇਜਰ ਰਾਮ ਜੀ, ਅਮਨ ਰਤੂ ਜੀ, ਹੀਰਾ ਲਾਲ ਜੀ, ਪਿੰਡ ਦੇ ਸਰਪੰਚ ਸ਼ੰਕਰ ਜੀ।
ਬੋਲੇ ਸੋ ਨਿਹਾਲ।
ਸਮੂਹ ਸੰਗਤ ਵੱਲੋਂ, ਨਗਰ ਨਿਵਾਸੀਆਂ ਵੱਲੋਂ ਵਿਸਾਖੀ ਦਾ ਪੁਰਬ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ। ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ। ਉਸ ਦੇ ਸੰਬੰਧ ਵਿੱਚ ਇਸ ਸਥਾਨ ਤੇ ਹਰ ਸਾਲ ਬਹੁਤ ਹੀ ਜ਼ਿਆਦਾ ਇਕੱਠ ਹੁੰਦਾ, ਬਹੁਤ ਸੰਗਤਾਂ ਜਿਹੜਾ ਇੱਥੇ ਦਰਸ਼ਨ ਕਰਨ ਆਉਂਦੀਆਂ। ਅਸੀਂ ਸਮੂਹ ਸੰਗਤ ਵੱਲੋਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਆਪਣਾ ਟਾਈਮ ਕੱਢ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਉਂਦੇ ਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਇਸੇ ਤਰ੍ਹਾਂ ਮੇਲੇ ਲੱਗਦੇ ਰਹਿਣ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਹਮੇਸ਼ਾ ਸੰਗਤ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਧੰਨਵਾਦ।
ਸੋ ਬਹੁਤ ਵੱਡਾ ਇਤਿਹਾਸ ਆ ਤੁਹਾਡੇ ਇਸ ਜਗ੍ਹਾ ਦਾ, ਸੋ ਕੀ ਕਹਿਣਾ ਚਾਹੋਗੇ?
ਹਾਂਜੀ
ਇੱਥੇ ਕਹਿੰਦੇ ਕੋਈ ਗੁਰੂ ਮਹਾਰਾਜ ਦੇ ਦਰਸ਼ਨ ਵੀ ਹੁੰਦੇ ਆ, ਕੋਈ ਇਤਿਹਾਸਕ ਜਗ੍ਹਾ, ਕੋਈ ਕਹਿਣਾ ਚਾਹੋਗੇ ਸੰਗਤਾਂ ਨੂੰ?
ਹਾਂ, ਇਸ ਤੇ ਹਾਂਜੀ ਹਾਂਜੀ ਇਸ ਇਹ ਜਿਹੜਾ ਗੁਰਦੁਆਰਾ, ਜਿਹੜਾ ਸਾਡਾ ਗੁਰਦੁਆਰਾ ਜੀ ਡੇਰਾ ਆ, ਇਹ ਬਹੁਤ ਪੁਰਾਣਾ ਆ, ਪੁਰਾਤਨ ਆ।
ਜੀ ਜੀ।
ਸਾਨੂੰ ਵੀ ਨਹੀਂ ਪਤਾ ਪਤਾ ਵੀ ਕਿੰਨੇ ਕੁ ਚਿਰ ਤੋਂ ਆ, ਪਰ ਇੱਥੇ ਇੱਕ ਪਰੰਪਰਾ ਹੈ ਕਿ ਜਿਹੜੇ ਬੱਚੇ ਨਾ ਅੱਗੇ ਕਮਜ਼ੋਰ ਹੋ ਜਾਂਦੇ ਸੀ, ਸੁੱਕ ਜਾਂਦੇ ਸੀ, ਉਹਨਾਂ ਨੂੰ ਸਰੋਵਰ ਵਿੱਚ ਇਸ਼ਨਾਨ ਕਰਾਉਣ ਉਪਰੰਤ ਸੱਤ ਵੇਰੀ ਇੱਕ ਜੜ੍ਹ ਆ ਸਾਡੇ ਜੜ ਸਾਹਿਬ ਗੁਰਦੁਆਰਾ ਬਣਿਆ, ਉਹਦੇ ਥੱਲੇ ਦੀ ਲੰਘਾਉਣ ਦੇ ਨਾਲ ਉਹ ਬਿਲਕੁਲ ਇੱਕ ਭੜੋਲੀ ਵਰਗਾ ਹੋ ਜਾਂਦਾ। ਇੱਕ ਭੜੋਲੀ ਲਿਆਉਣੀ ਪੈਂਦੀ ਹੈ ਜੀ ਇੱਥੇ ਦਾਣਿਆਂ ਨਾਲ ਭਰ ਕੇ, ਉਹ ਬਾਬਿਆਂ ਦੇ ਚੜਾਉਣੀ ਪੈਂਦੀ ਤਾਂ ਨਿਆਣਾ ਵੀ ਭੜੋਲੀ ਵਰਗਾ ਹੋ ਜਾਂਦਾ। ਇਹ ਇਸ ਡੇਰੇ ਦੀ ਬਹੁਤ ਹੀ ਮਹਾਨਤਾ ਹੈ, ਸਾਰੇ ਧਰਮਾਂ ਦੇ ਲੋਕ ਮੰਨਦੇ ਆ ਜੀ ਬਹੁਤ ਹੀ।
ਕੋਈ ਮੈਸੇਜ, ਕੋਈ ਮੈਸੇਜ ਸੰਗਤਾਂ ਨੂੰ ਤੁਹਾਡੇ ਵੱਲੋਂ?
ਬਸ ਅਸੀਂ ਇਹੀ ਮੈਸੇਜ ਦੇਣਾ ਕਿ ਇਹ ਡੇਰਾ ਸਾਰਿਆਂ ਦਾ ਸਾਂਝਾ ਆ, ਸਾਰੇ ਲੋਕਾਂ ਦੇ, ਸਾਰੇ ਧਰਮਾਂ ਦੇ ਲੋਕ ਇੱਥੇ ਆਉਂਦੇ ਆ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੁੰਦਾ। ਸਾਰੇ ਬੜੇ ਉਹਨਾਂ ਨੂੰ ਜੀ ਆਇਆਂ ਆਖਦੇ ਆ। ਮਹਾਰਾਜ ਉਹਨਾਂ ਨੂੰ ਹਮੇਸ਼ਾ, ਬਾਬੇ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਓਕੇ, ਬਹੁਤ ਧੰਨਵਾਦ ਜੀ।